ਅੱਜ ਪਾਸੀ ਪ੍ਰੀਵਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਖੇੜਾ ਰੋਡ ਤੇ ਆਪਣੀ ਦੁਕਾਨ ਐਨਕੇ ਜਨਰਲ ਸਟੋਰ ਤੇ ਲੰਗਰ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪੂੜੀ ਛੋਲੇ ਤੇ ਹਲਵੇ ਦਾ ਲੰਗਰ ਅਟੁੱਟ ਵਰਤਾਇਆ ਗਿਆ, ਜਿਸ ਵਿੱਚ ਸ਼ਹਿਰ ਦੀਆਂ ਅਲੱਗ-ਅਲੱਗ ਧਾਰਮਿਕ ਤੇ ਰਾਜਨੀਤਿਕ ਪਾਰਟੀਆਂ ਦੇ ਮੁਖੀਆਂ ਨੇ ਵੀ ਪਹੁੰਚ ਕੇ ਇਸ ਲੰਗਰ ਵਿੱਚ ਆਪਣੀ ਹਾਜ਼ਰੀ ਲਗਵਾਈ ਤੇ ਲੰਗਰ ਛਕਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਮੌਕੇ ਕੀ ਕਿਹਾ ਬੁਲਾਰਿਆਂ ਵੱਲੋਂ। ਇਸ ਮੌਕੇ ਨਰਿੰਦਰ ਪਾਸੀ, ਸੰਜੀਵ ਪਾਸੀ, ਨਰੇਸ਼ ਪਾਸੀ, ਰਾਜਨ ਪਾਸੀ, ਪਰਨਵ ਪਾਸੀ, ਦੀਕਸ਼ਤ ਪਾਸੀ ਆਦਿ ਨੇ ਲੰਗਰ ਵਿੱਚ ਸੇਵਾ ਕੀਤੀ। P to Flying news ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਜੈ ਮਾਤਾ ਦੀ। ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਹਰੇਕ ਸਾਲ ਦੀ ਤਰ੍ਹਾਂ ਪਾਸੀ ਪਰਿਵਾਰ ਵੱਲੋਂ ਖੇੜਾ ਰੋਡ ਤੇ ਅੱਜ ਪੂੜੇ ਛੋਲੇ ਦਾ ਤੇ ਕੜਾਹ ਦਾ ਲੰਗਰ ਲਗਾਇਆ ਗਿਆ ਤੇ ਇਹ ਪਰਿਵਾਰ ਤਕਰੀਬਨ ਪੰਦਰਾਂ ਸਾਲਾਂ ਤੋਂ ਇਹ ਲੰਗਰ ਲਗਾ ਰਿਹਾ ਵਾ। ਮੈਂ ਜਿੱਥੇ ਮੈਂ ਇਸ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਮਾਤਾ ਰਾਣੀ ਦੇ ਚਰਨਾਂ 'ਚ ਅਰਦਾਸ ਵੀ ਕਰਦਾ ਕਿ ਇਸ ਪਰਿਵਾਰ ਨੂੰ ਚੜ੍ਹਦੀ ਕਲਾ ਰੱਖਣ, ਤਾਂ ਜੋ ਇਸੇ ਤਰ੍ਹਾਂ ਇਹ ਸਮਾਜ ਦੀ ਤੇ ਕੌਮ ਦੀ ਸੇਵਾ ਕਰਦੇ ਰਹਿਣ। ਜੈ ਸ਼੍ਰੀ ਰਾਮ।
ਬਹੁਤ ਖੁਸ਼ੀ ਦੀ ਗੱਲ ਹੈ, ਖੇੜਾ ਰੋਡ ਤੇ ਪਾਸੀ ਪਰਿਵਾਰ ਨੇ ਆਪਣੇ ਪਰਿਵਾਰ ਦੀ ਤਰਫੋਂ ਸਰਬੱਤ ਦੇ ਭਲੇ ਲਈ ਲੰਗਰ ਦਾ ਆਯੋਜਨ ਕੀਤਾ ਹੈ ਔਰ ਇਹਨਾਂ ਨੂੰ ਅੱਜ ਲੰਗਰ ਦਾ ਵਰਤਾਅ ਕਰਦਿਆਂ ਦੇਖ ਕੇ ਅਤੇ ਸੰਗਤ ਦੀ ਭੀੜ ਦੇਖ ਕੇ ਮਨ ਬਹੁਤ ਖੁਸ਼ ਹੋਇਆ। ਮਨ ਇੰਨਾ ਖੁਸ਼ ਹੋਇਆ ਤੇ ਇਸ ਤੋਂ ਇਹ ਲੱਗਦਾ ਸੀ ਕਿ ਪ੍ਰਮਾਤਮਾ ਨੇ ਇਸ ਪਰਿਵਾਰ ਤੇ ਬਹੁਤ ਸਿਰ ਤੇ ਹੱਥ ਰੱਖ ਕੇ ਇਹਨਾਂ ਨੂੰ ਆਸ਼ੀਰਵਾਦ ਦਿੱਤਾ। ਸੋ ਅੱਜ ਦੇ ਇਸ ਮੌਕੇ ਤੇ ਇਸ ਖੁਸ਼ੀ ਨੂੰ ਇਜ਼ਹਾਰ ਕਰਦੇ ਹਾਂ, ਜਿੱਥੇ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਇਸ ਪਰਿਵਾਰ ਨੂੰ, ਉਸ ਦੇ ਨਾਲ ਨਾਲ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਪਰਮਾਤਮਾ ਇਸ ਪਰਿਵਾਰ ਤੇ ਹਮੇਸ਼ਾ ਹੱਥ ਰੱਖੇ ਔਰ ਹਮੇਸ਼ਾ ਇਹ ਹਰ ਸਾਲ ਦੀ ਤਰ੍ਹਾਂ ਇਸ ਤਰੀਕੇ ਨਾਲ ਹਮੇਸ਼ਾ ਲੰਗਰ ਲਾਉਂਦੇ ਰਹਿਣ ਅਤੇ ਸੰਗਤ ਇਸ ਤਰੀਕੇ ਨਾਲ ਆ ਕੇ ਖੁਸ਼ੀਆਂ ਵੰਡ ਕੇ ਲੰਗਰ ਦਾ ਸੇਵਨ ਕਰਕੇ ਸਾਰੇ ਸਰੀਰ ਦਾ ਭਲਾ ਕਰਨ ਲਈ ਇਹਨਾਂ ਦੇ ਨਾਲ ਪ੍ਰਾਰਥਨਾ ਕਰਦੇ ਰਹਿਣ। ਸੋ ਇੱਕ ਵਾਰੀ ਫੇਰ ਪਾਸੀ ਪਰਿਵਾਰ ਨੂੰ ਢੇਰ ਸਾਰੀਆਂ ਮੁਬਾਰਕਾਂ। ਆਓ ਸਾਰੇ ਰਲ ਕੇ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਇਹ ਲੰਗਰ ਹਮੇਸ਼ਾ ਚੱਲਦਾ ਰਹੇ, ਅਟੁੱਟ ਹੋਵੇ। ਬਹੁਤ ਬਹੁਤ ਸ਼ੁਭ ਇੱਛਾਵਾਂ ਇਸ ਪਾਸੀ ਪਰਿਵਾਰ ਨੂੰ ਅਤੇ ਸਾਰੀ ਸੰਗਤ।
ਜੈ ਸ਼੍ਰੀ ਰਾਮ। ਮੈਂ ਰਣਜੀਤ ਪਾਲ ਪਾਵਲਾ। ਅੱਜ ਹਨੂੰਮਾਨ ਜਯੰਤੀ ਦੇ ਸ਼ੁਭ ਅਵਸਰ ਤੇ ਮੇਰੇ ਦੋਸਤ, ਮੇਰੇ ਛੋਟੇ ਵੀਰ ਨਰੇਸ਼ ਪਾਸੀ ਕੋਲੋਂ ਅੱਜ ਅ, ਲੰਗਰ ਲਗਾਇਆ ਗਿਆ ਹਨੂੰਮਾਨ ਜਯੰਤੀ ਦੇ ਉਪਲਕਸ਼ ਦੇ ਵਿੱਚ। ਨਰੇਸ਼ ਪਾਸੀ ਨੂੰ ਔਰ ਉਹਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਪੂਰੇ ਸ਼ਹਿਰ ਵਾਸੀਆਂ ਨੂੰ ਹਨੂੰਮਾਨ ਜਯੰਤੀ ਦੀਆਂ ਮੈਂ ਲੱਖ ਲੱਖ ਮੁਬਾਰਕਾਂ ਦਿੰਦਾ। ਔਰ ਇੱਕ ਬੇਨਤੀ ਕਰਨੀ ਚਾਹੁੰਦਾ, ਜੋ ਸਾਡੇ ਨੌਜਵਾਨ ਆ, ਜਿਹੜੇ ਸਾਡੇ ਬੱਚੇ ਆ, ਹਨੂੰਮਾਨ ਦੀ ਕਿਰਪਾ ਦੇ ਨਾਲ ਉਹਨਾਂ ਨੂੰ ਮੁੱਖ ਰੱਖਦੇ ਹੋਏ, ਉਹਨਾਂ ਨੂੰ ਦੇਖਦੇ ਹੋਏ ਆਪਣੀ ਚੰਗੀ ਸਿਹਤ ਬਣਾਉਣ ਔਰ ਨਸ਼ੇ ਤੋਂ ਦੂਰ ਰਹਿਣ, ਤਾਂ ਕਿ ਸਾਡਾ ਜਿਹੜਾ ਦੇਸ਼ ਆ ਉਹ ਖੁਸ਼ਹਾਲ ਰਹੇ ਔਰ ਨੌਜਵਾਨੀ ਜਿਹੜੀ ਸਾਡੀ ਬਰਕਰਾਰ ਰਹੇ। ਜੈ ਸ਼੍ਰੀ ਰਾਮ।
ਸੱਚੇ।
ਹਾਂਜੀ ਢਿੰਗਰਾ ਸਾਹਿਬ।
ਹਰ ਸਾਲ ਦੀ ਤਰ੍ਹਾਂ ਅੱਜ ਪਾਸੀ ਪਰਿਵਾਰ ਵੱਲੋਂ ਜਿਹੜਾ ਪੂੜੀਆਂ ਛੋਲਿਆਂ ਦਾ ਲੰਗਰ ਲਗਾਇਆ, ਇਹ ਤਕਰੀਬਨ ਪੰਦਰਾਂ ਕੁ ਸਾਲ ਹੋ ਗਏ ਆ। ਹਰ ਸਾਲ ਇਹ ਮਹਾਮਾਈ ਦੇ ਚਰਨਾਂ 'ਚ ਅਰਦਾਸ ਕਰਕੇ ਲੰਗਰ ਲਾਉਂਦੇ ਆ। ਮੈਂ ਮਹਾਮਾਈ ਅੱਗੇ ਅਰਦਾਸ ਕਰਦਾ ਕਿ ਪਾਸੀ ਪਰਿਵਾਰ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਔਰ ਆਪਣਾ ਮਿਹਰ ਭਰਿਆ ਹੱਥ ਮਹਾਮਾਈ ਪਾਸੀ ਪਰਿਵਾਰ ਦੇ ਸਿਰ ਤੇ ਰੱਖੇ। ਧੰਨਵਾਦ।